ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਹਾਂਜੀ ਦੋਸਤੋ, ਮੁਲਾਜ਼ਮਾਂ ਦੇ ਲਈ ਵੱਡੀ ਖੁਸ਼ਖਬਰੀ ਜਿਹੜੀ ਕਿ ਸਾਹਮਣੇ ਆ ਰਹੀ ਹੈ। ਪੰਜਾਬ ਵਿਧਾਨ ਸਭਾ ਦਾ ਬਜਟ ਸੈਸ਼ਨ ਚੱਲ ਰਿਹਾ। ਇਸ ਬਜਟ ਸੈਸ਼ਨ ਤੇ ਜਿੱਥੇ ਕਈ ਵਰਗਾਂ ਦੀ ਅੱਖ ਹੈ, ਉੱਥੇ ਹੀ ਖਾਸ ਕਰਕੇ ਪੰਜਾਬ ਦੇ 6 ਲੱਖ ਤੋਂ ਵੱਧ ਮੁਲਾਜ਼ਮ ਤੇ ਪੈਨਸ਼ਨਰ ਨੇ ਜੋ ਹਰੇਕ ਪਲ ਇਸ ਤੇ ਨਿਗਾਹ ਰੱਖ ਰਹੇ ਨੇ। ਉਹਨਾਂ ਨੂੰ ਆਸ ਹੈ, ਉਮੀਦ ਹੈ ਕਿ ਜਿਹੜਾ ਬਜਟ ਵਿਧਾਨ ਸਭਾ ਦੇ ਵਿੱਚ ਪੇਸ਼ ਹੋਣਾ ਹੈ 26 ਮਾਰਚ ਨੂੰ, ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਕੋਈ ਨਾ ਕੋਈ ਵੱਡਾ ਐਲਾਨ ਮੁਲਾਜ਼ਮਾਂ ਦੇ ਹੱਕ ਵਿੱਚ ਜ਼ਰੂਰ ਕਰਨਗੇ। ਦੂਸਰੇ ਪਾਸੇ ਇੱਕ ਸੰਘਰਸ਼ ਵੀ ਵਿੱਢਿਆ ਗਿਆ। ਪੰਜਾਬ ਸਰਕਾਰ ਨੇ ਪੱਤਰ ਜਾਰੀ ਕੀਤਾ ਹੈ। ਕਿਸ ਪੱਤਰ ਦੇ ਵਿੱਚ ਕੀ ਲਿਖਿਆ ਹੈ? ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। ਹਾਂਜੀ ਦੋਸਤੋ, ਅੱਜ ਦੀ ਵੱਡੀ ਅਪਡੇਟ ਵੱਲ ਚੱਲਦੇ ਹਾਂ। ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਜੋ ਸਾਂਝਾ ਫਰੰਟ ਹੈ, ਉਹਨਾਂ ਦੁਆਰਾ ਵੱਡੇ ਸੰਘਰਸ਼ ਦਾ ਐਲਾਨ ਕੀਤਾ ਗਿਆ ਸੀ, ਜੋ ਕਿ 24 ਮਾਰਚ ਤੋਂ 26 ਮਾਰਚ ਤੱਕ ਚੱਲ ਰਿਹਾ। ਪੰਜਾਬ ਭਰ ਦੇ ਵਿੱਚ ਜਿਹੜੇ ਪੈਨਸ਼ਨਰ ਨੇ ਮੋਹਾਲੀ ਪਹੁੰਚਣੇ ਸ਼ੁਰੂ ਹੋ ਗਏ ਸਨ। ਸਾਰੇ ਪੰਜਾਬ ਤੋਂ ਪੈਨਸ਼ਨਰ ਬੱਸਾਂ ਭਰ ਭਰ ਕੇ ਮੋਹਾਲੀ ਵਿਖੇ ਪਹੁੰਚੇ। ਹੁਣ ਵੱਡੀ ਰੈਲੀ ਕੀਤੀ ਗਈ। ਰੈਲੀ ਤੋਂ ਬਾਅਦ ਵਿਧਾਨ ਸਭਾ ਵੱਲ ਕੂਚ ਕਰਨ ਦਾ ਐਲਾਨ ਕੀਤਾ ਗਿਆ ਸੀ। ਇੰਨਾ ਜ਼ਿਆਦਾ ਇਕੱਠ ਦੇਖ ਕੇ ਸਰਕਾਰ ਦੀ ਨੀਂਦ ਹਰਾਮ ਹੋ ਗਈ। ਇਸ ਐਲਾਨ ਦੇ ਵਿੱਚ ਅਲੱਗ-ਅਲੱਗ ਦਿਨਾਂ ਦੇ ਵਿੱਚ ਠੇਕਾ ਆਊਟਸੋਰਸ ਮੁਲਾਜ਼ਮ ਜਿਹੜੇ ਨੇ ਪ੍ਰੋਟੈਸਟ ਕਰਨਗੇ, ਹੋਰ ਮੁਲਾਜ਼ਮ ਵੀ ਸ਼ਾਮਿਲ ਹੋਣਗੇ। 25 ਮਾਰਚ ਨੂੰ ਸਮੁੱਚੇ ਮੁਲਾਜ਼ਮ ਕੱਚੇ ਅਤੇ ਪੱਕੇ ਬਿਜਲੀ ਵਿਭਾਗ ਦੇ ਸਾਰੇ ਇਕੱਠੇ ਹੋ ਕੇ ਮੋਹਾਲੀ ਰੈਲੀ ਕਰਨਗੇ। ਪੈਨਸ਼ਨ ਆਗੂਆਂ, ਜਿਹੜੇ ਪੈਨਸ਼ਨਰ ਆਗੂ ਨੇ, ਉਹਨਾਂ ਦੁਆਰਾ ਅਤੇ ਮੁਲਾਜ਼ਮ ਆਗੂਆਂ ਦੁਆਰਾ ਵੱਡੀ ਰੈਲੀ ਕੀਤੀ ਗਈ, ਜਿਸ ਨੂੰ ਦੇਖ ਕੇ ਪੰਜਾਬ ਸਰਕਾਰ ਵੱਲੋਂ ਐਸਡੀਐਮ ਨੂੰ ਭੇਜਿਆ ਗਿਆ। ਜਲਦੀ ਰੈਲੀ ਦੇ ਵਿੱਚੋਂ ਮੰਗ ਪੱਤਰ ਲੈ ਕੇ ਉਹ ਗਏ। ਆਗੂਆਂ ਨੇ ਆਪਣੀਆਂ ਮੰਗਾਂ ਬਾਰੇ ਐਸਡੀਐਮ ਨੂੰ ਦੱਸਿਆ, ਸਾਨੂੰ ਮੀਟਿੰਗ ਦਾ ਸਮਾਂ ਦਿਵਾਇਆ ਜਾਵੇ। 2 ਦਿਨ ਤੋਂ ਚੱਲ ਰਿਹਾ ਮੁਲਾਜ਼ਮ ਅਤੇ ਪੈਨਸ਼ਨਰਾਂ ਦਾ ਇਕੱਠ ਦੇਖ ਕੇ ਸਰਕਾਰ ਨੇ ਮੀਟਿੰਗ ਦਾ ਸਮਾਂ ਦੇ ਦਿੱਤਾ। ਅਸੀਂ ਤੁਹਾਨੂੰ ਦੱਸਦੇ ਹਾਂ ਕਿ ਇਸ ਪੱਤਰ ਦੇ ਵਿੱਚ ਲਿਖਿਆ ਗਿਆ ਹੈ ਕਿ ਐਸਡੀਐਮ ਮੋਹਾਲੀ ਵੱਲੋਂ ਲਿਖਿਆ ਗਿਆ ਹੈ, ਪੰਜਾਬ ਮੁਲਾਜ਼ਮ ਅਤੇ ਪੈਨਸ਼ਨਰ ਸਾਂਝੇ ਫਰੰਟ ਅਤੇ ਦੂਜਾ ਨਾਮ ਸਤੀਸ਼ ਰਾਣਾ ਕਨਵੀਨਰ ਆਫ ਕੋਆਰਡੀਨੇਟਰ। ਵਿਸ਼ਾ ਹੈਗਾ ਸਬ ਕਮੇਟੀ ਨਾਲ ਮੀਟਿੰਗ ਕਰਨ ਸੰਬੰਧੀ। ਉਪਰੋਕਤ ਵਿਸ਼ੇ ਦੇ ਸੰਬੰਧ ਵਿੱਚ ਆਪ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਆਪਣੀਆਂ ਮੰਗਾਂ ਦੇ ਸੰਬੰਧੀ ਕੈਬਨਿਟ ਸਬ ਕਮੇਟੀ ਵੱਲੋਂ ਮੀਟਿੰਗ ਮਿਤੀ 15/4/2025 ਨੂੰ ਸਮਾਂ 11 ਵਜੇ ਤੀਸਰੀ ਮੰਜ਼ਲ ਪੰਜਾਬ ਸਿਵਲ ਸਕੱਤਰ ਚੰਡੀਗੜ੍ਹ ਵਿਖੇ ਨਿਸ਼ਚਿਤ ਕੀਤੀ ਗਈ ਹੈ। ਇਸ ਲਈ ਇਸ ਮੀਟਿੰਗ ਦੇ ਵਿੱਚ ਆਪਣੀਆਂ ਤਿੰਨ ਚਾਰ ਸਾਥੀਆਂ ਨੂੰ ਨਾਲ ਲੈ ਕੇ ਹਾਜ਼ਰ ਹੋਣਾ ਯਕੀਨੀ ਬਣਾਇਆ ਜਾਵੇ। ਨਿਸ਼ਚਿਤ ਮਿਤੀ ਨੂੰ ਸਮੇਂ ਤੇ 1 ਘੰਟਾ ਪਹਿਲਾਂ ਪਹੁੰਚਿਆ ਜਾਵੇ, ਕਿਉਂਕਿ ਪਾਸ ਬਣਾਉਣ ਦੀ ਪ੍ਰਕਿਰਿਆ ਨੂੰ ਸਮਾਂ ਲੱਗ ਜਾਂਦਾ ਹੈ। ਇਹ ਪੱਤਰ 25/3/2025 ਨੂੰ ਜਾਰੀ ਕੀਤਾ ਗਿਆ, ਕਿਉਂਕਿ ਇਸ ਦਿਨ ਬਹੁਤ ਜ਼ਿਆਦਾ ਭਾਰੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਦਾ ਇਕੱਠ ਹੋਇਆ ਸੀ। ਇਕੱਠ ਦੇਖ ਕੇ ਮੀਡੀਆ ਰਿਪੋਰਟਾਂ ਮੁਤਾਬਕ ਸਰਕਾਰ ਨੂੰ ਮੀਟਿੰਗ ਦਾ ਸਮਾਂ ਦੇਣਾ ਪਿਆ।
ਦੋਸਤੋ, ਇਹ ਸੀ ਆਪਣੀ ਜਿਹੜਾ ਇਕੱਠ ਦੇਖ ਕੇ ਵੱਡੀ ਜਿੱਤ ਜਿਹੜੀ ਕਿ ਮੁਲਾਜ਼ਮਾਂ ਦੀ ਹੋਈ ਹੈ। ਪੈਂਡਿੰਗ ਪਈਆਂ ਮੰਗਾਂ ਨੂੰ ਲੈ ਕੇ ਕੋਈ ਨਾ ਕੋਈ ਜ਼ਰੂਰ ਹੱਲ ਨਿਕਲੇਗਾ, ਕਿਉਂਕਿ ਸਰਕਾਰ ਨੂੰ ਦਿੱਲੀ ਤੋਂ ਕਰਾਰੀ ਹਾਰ ਹੋਣ ਕਰਕੇ ਮੁਲਾਜ਼ਮਾਂ ਵੱਲ ਝੁਕਣਾ ਹੀ ਪਏਗਾ। ਇਸ ਤਰ੍ਹਾਂ ਆਪਾਂ ਕਹਿ ਸਕਦੇ ਹਾਂ ਕਿ ਜਲਦ ਹੀ ਮੁਲਾਜ਼ਮਾਂ ਤੇ ਪੈਨਸ਼ਨਰਾਂ ਨੂੰ ਵੱਡੀ ਖੁਸ਼ਖਬਰੀ ਮਿਲ ਸਕਦੀ ਹੈ। ਹਾਂਜੀ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ ਕਰਨਾ ਨਾ ਭੁੱਲਣਾ। ਧੰਨਵਾਦ ਜੀ।